ਦੋ ਕੁ ਲਾਈਨਾਂ ਬੋਲਣੀਆਂ ਲਾਸਟ, ਉਹਦੇ ਬਾਅਦ ਫਤਿਹ ਪ੍ਰਵਾਨ ਕਰਿਓ। ਜੇ ਵਾਹਿਗੁਰੂ ਨੇ ਕਿਰਪਾ ਕੀਤੀ ਫਿਰ ਅਗਲੇ ਸਾਲ ਮਿਲਾਂਗੇ। ਜਿਹਨੂੰ ਜਿਹਨੂੰ ਇਸ ਮਹਾਨ ਯੋਧੇ ਬਾਰੇ ਪਤਾ ਹੋਇਆ ਉਹ ਹੱਥ ਖੜੇ ਕਰਕੇ ਤਾੜੀਆਂ ਮਾਰੇ। ਸਾਡੇ ਬਜ਼ੁਰਗ ਵੀ ਬੈਠੇ। ਕਿ ਸਿੰਘ ਅਵਤਾਰ ਬ੍ਰਹਮਾ ਸੀ। ਕਿਸੇ ਨੂੰ ਪਤਾ ਅਵਤਾਰ ਸਿੰਘ ਬ੍ਰਹਮਾ ਬਾਰੇ? ਹਾਂਜੀ।
ਬੜੀ ਖੁਸ਼ੀ ਹੋਈ ਆ ਉਸ ਯੋਧੇ ਦਾ ਨਾਂ ਬਾਗੀ ਦੇ ਮੂੰਹ ਸੁਣ ਕੇ। ਮੈਂ ਜੇ ਪਰਸੋਂ ਉਹਦੇ ਘਰ ਗਿਆ, P T N ਚੌਵੀ ਚੈਨਲ ਬੈਨ ਆ ਇੰਡੀਆ 'ਚ, ਉੱਥੇ ਵੇਖਿਓ ਸਟੋਰੀ, ਘਰ ਨੂੰ ਗੇਟ ਹੈ ਨਹੀਂ ਜੇ, ਤੇ ਸਾਨੂੰ ਚਾਹ ਨਹੀਂ ਸੀ ਮਿਲੀ ਕਿਉਂਕਿ ਘਰ ਪਤਾ ਨਹੀਂ ਸੀ ਬੱਤੀ ਹੈਗੀ ਕਿ ਨਹੀਂ। ਅਵਤਾਰ ਸਿੰਘ ਬ੍ਰਹਮਾ ਜਿਹਦਾ ਇਨਾਮ ਸਰਕਾਰ ਨੇ ਪੰਜਾਹ ਲੱਖ ਰੱਖਿਆ ਸੀ, ਉਹਦੀ ਗੱਲ ਕਰ ਰਿਹਾ ਬਾਗੀ। ਜ਼ੋਰਦਾਰ ਤਾੜੀਆਂ।
ਪਰ ਬੜੀ ਸ਼ਰਮ ਵਾਲੀ ਗੱਲ ਆ ਯਾਰ ਸਾਡੇ ਨੌਜਵਾਨ ਭਰਾਵਾਂ ਵਾਸਤੇ ਕਿ ਸਾਨੂੰ ਨਾਂ ਹੀ ਨਹੀਂ ਪਤਾ। ਅਗਲਿਆਂ ਨੇ ਸਿਰ ਦੇ ਤੇ ਜਿਹੜੀਆਂ ਕੁਰਬਾਨੀਆਂ ਦੇ ਦਿੱਤੀਆਂ, ਤੁਹਾਨੂੰ ਯਾਰ ਇਹ ਵੀ ਨਹੀਂ ਪਤਾ। ਤੁਹਾਨੂੰ ਕੋਈ ਅੱਜ ਮੁੰਡਾ ਜਾਂ ਕੁੜੀ ਕਲਾਕਾਰ ਨਵਾਂ ਉੱਠੂਗਾ, ਤੁਹਾਨੂੰ ਪਤਾ ਹੋਣਾ ਕਿ ਯਾਰ ਉਹਨੂੰ ਫੋਲੋ ਕੀਤਾ ਕਿ ਨਹੀਂ ਕੀਤਾ। ਬਹੁਤ ਸ਼ਰਮ ਵਾਲੀ ਗੱਲ ਆ ਯਾਰ ਕਿ ਸਾਡੀ ਕੌਮ ਦੇ ਯੋਧਿਆਂ ਦੇ ਨਾਮ ਦਾ ਹੀ ਨਹੀਂ ਪਤਾ ਯਾਰ। ਇੱਕ ਇੱਕ ਸਿੰਘ ਸੀਗਾ ਜਿਹਨੇ ਜਹਾਜ਼ ਉਡਾਇਆ ਸੀਗਾ ਬਾਬਾ ਜੀ। ਯਾਰ ਉਹਨਾਂ ਦੀ ਉਹਨਾਂ ਦਾ ਨਾਮ ਸੁਣ ਕੇ, ਉਹਨਾਂ ਦੀਆਂ ਗੱਲਾਂ ਸੁਣ ਕੇ ਤੇ ਲੂਈ ਕੰਡੇ ਖੜੇ ਹੋ ਜਾਂਦੇ ਆ। ਤਾਂ ਆਪਾਂ ਪਤਾ ਨਹੀਂ ਕਿਹੜੀ ਦੁਨੀਆ 'ਚ ਤੁਰੇ ਫਿਰਦੇ ਆ ਬਾਬਾ ਜੀ। ਮੈਨੂੰ ਬਹੁਤ ਫੋਨ ਆਉਂਦੇ ਆ ਕਿ ਤੂੰ ਗਾਉਣ ਜਾਂਦਾ, ਆਪਣਾ ਗਾਇਆ ਕਰ, ਆਪਣਾ ਕੰਮ ਕਰਿਆ ਕਰ। ਮੈਂ ਆਪ ਲਿਖਦਾ, ਗੰਦ ਮੰਦ ਮੇਰੇ ਕੋਲੇ ਬਹੁਤ ਲਿਖਿਆ ਪਿਆ। ਮੇਰੀਆਂ ਭੈਣਾਂ ਸਾਹਮਣੇ ਬੈਠੀਆਂ, ਮੇਰਾ ਸੁਣਾਉਣ ਨੂੰ ਦਿਲ ਨਹੀਂ ਕਰਦਾ। ਮੇਰਾ ਦਿਲ ਕਰਦਾ ਕਿ ਜਿੰਨਾ ਚਿਰ ਮੈਂ ਗਾਵਾਂ, ਮੈਂ ਆਪਣੀ ਕੌਮ ਦੇ ਯੋਧਿਆਂ ਦੀ ਗੱਲ ਕਰਾਂ, ਪੰਜਾਬ ਦੀ ਗੱਲ ਕਰਾਂ, ਸਿੱਖੀ ਦੀ ਗੱਲ ਕਰਾਂ। ਪਰ ਜਦੋਂ ਮੈਂ ਕਿਤੇ ਵੀ ਸਟੇਜ ਲਾਉਣਾ, ਮੈਂ ਪੁੱਛਦਾ ਅਵਤਾਰ ਸਿੰਘ ਬ੍ਰਹਮਾ ਬਾਰੇ ਪਤਾ? ਇੱਕ ਸਾਡਾ ਭਰਾ ਜੱਜ ਜੌਲਾਂ ਵਾਲਾ, ਉਹਦੇ ਬਾਰੇ ਬਹੁਤ ਸਾਰੇ ਬਹੁਤ ਸਾਰੇ ਯੋਧੇ ਆ ਜਿਨ੍ਹਾਂ ਬਾਰੇ ਸਾਡੇ ਨੌਜਵਾਨ ਭਰਾਵਾਂ ਨੂੰ ਪਤਾ ਹੀ ਨਹੀਂ। ਯਾਰ ਤੁਸੀਂ ਫੋਨ ਰੱਖੇ ਆ, ਸਰਚ ਕਰਿਆ ਕਰੋ ਜ਼ਰੂਰ। ਆਪਣੀ ਕੌਮ ਨਾਲ ਖੜੋ, ਆਪਣੇ ਪੰਜਾਬ ਨਾਲ ਖੜੋ। ਕਿਹੜੇ ਪਾਸੇ ਨੂੰ ਚੱਲ ਪਏ? ਓਏ ਸਿੰਘ ਅਵਤਾਰ ਬ੍ਰਹਮਾ ਸੀ ਕਿ ਮਾਝੇ ਦੀ ਧਰਤੀ ਦਾ ਜਾਇਆ, ਓਏ ਜਿਹਨੇ ਰਾਕਟ ਲਾਂਚਰ ਨਾ ਓਏ ਮਿੱਤਰਾ ਜਹਾਜ਼ ਸੀ ਉਡਾਇਆ, ਓਏ ਸਾਲੀ ਮੌਤ ਚੁਕਾ ਦਿੱਤੀ ਤੇ ਅਸੀਂ ਖਾਂਦੇ ਨਹੀਂ ਭੈ ਮਿੱਤਰਾ। ਉਹ ਸੂਰਮੇ ਮੌਤ ਨੂੰ, ਵੈਰੀ ਨੂੰ ਪਤਾ ਕੀ ਕਹਿੰਦੇ ਸੀ? ਕਹਿੰਦਾ ਓਏ ਸਾਲੀ ਮੌਤ ਚੁਕਾ ਦਿੱਤੀ ਤੇ ਅਸੀਂ ਖਾਂਦੇ ਨਹੀਂ ਭੈ ਮਿੱਤਰਾ। ਓਏ ਦੱਸ ਅਸਮਾਨ ਵੰਗਾਰ ਦਈਏ, ਓਏ ਦੱਸ ਤੂੰ ਕਿਹੜੀ ਸ਼ੈ ਮਿੱਤਰਾ। ਓਏ ਅਸੀਂ ਮੌਤ ਵੰਗਾਰ ਦਈਏ, ਓਏ ਦੱਸ ਤੂੰ ਕਿਹੜੀ ਸ਼ੈ ਮਿੱਤਰਾ।
ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਆ ਕਰੋ, ਆਪਣੀ ਕੌਮ ਦੇ ਯੋਧਿਆਂ ਬਾਰੇ ਜ਼ਰੂਰ ਜਾਣਿਆ ਕਰੋ, ਸਰਚ ਮਾਰਿਆ ਕਰੋ। ਮੇਰੇ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਆ। ਬਾਕੀ ਕੋਈ ਗਲਤੀ ਮਲਤੀ ਹੋ ਗਈ ਹੋਵੇ ਤੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ। ਬਾਗੀ ਵੀਰ ਨੇ ਬਹੁਤ ਖੂਬਸੂਰਤ ਰੰਗ ਬੰਨਿਆ। ਸਤਿਗੁਰੂ ਇਹਨਾਂ ਦੀ ਕਲਾ ਦੇ ਵਿੱਚ ਹੋਰ ਨਿਖਾਰ ਬਖਸ਼ੇ। ਬਹੁਤ ਵਧੀਆ। ਇੱਕ ਨਾਂ ਬਾਗੀ ਤੇ ਦੂਜਾ ਕੰਮ ਬਾਗੀ ਤੇ ਉੱਤੋਂ ਜ਼ਿਲ੍ਹਾ ਇਹਦਾ ਗੁਰਦਾਸਪੁਰ। ਭਰਾਵਾ ਧਿਆਨ ਨਾਲ, ਇਹ ਗੁਰਦਾਸਪੁਰੀਏ ਦੇ ਉੱਦਾਂ ਨਹੀਂ ਮਾਣ, ਜਦੋਂ ਬਾਗੀ ਹੋ ਜਾਣ ਤੇ ਫਿਰ ਹੋਰ ਵੀ ਕੰਮ ਗੰਭੀਰ ਹੋ ਜਾਂਦਾ। ਬਹੁਤ ਮਿਹਰਬਾਨੀ, ਜਿਉਂਦਾ ਵਸਦਾ ਰਿਹਾ ਮੇਰਾ ਵੀਰ, ਕਿਉਂਕਿ ਅਸੀਂ ਥਾਣੇਵਾਲ ਮੇਲੇ 'ਚ ਇਕੱਠੇ ਸੀ, ਜਲਦੀ ਫੇਰ ਕਿਸੇ ਨਾ ਕਿਤੇ ਇਕੱਠੇ ਹੋ ਜਾਣਾ ਅਸੀਂ।